ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ 1 ਅੰਮ੍ਰਿਤਸਰ ਦੇ ਸਾਰੇ ਵੋਟਰਾਂ ਨੂੰ ਅਪੀਲ ਹੈ ਕਿ 21 ਤਰੀਕ ਨੂੰ ਦਿਨ ਸ਼ਨੀਵਾਰ 2 ਨੰਬਰ ਮਸ਼ੀਨ ਦਾ ਬਟਨ, ਟਰੈਕਟਰ ਚੋਣ ਨਿਸ਼ਾਨ, ਆਪਣਾ ਇੱਕ ਇੱਕ ਕੀਮਤੀ ਵੋਟ ਪੜ੍ਹੀ ਲਿਖੀ ਸੂਝਵਾਨ ਬੀਬੀ ਹਰਜੀਤ ਕੌਰ ਨੂੰ ਪਾਓ। ਆਪਣਾ ਕੈਂਡੀਡੇਟ, ਆਪਣੀ ਵਾਰਡ ਦਾ ਕੈਂਡੀਡੇਟ, ਵਾਰਡ ਦੇ ਲੋਕਾਂ ਵੱਲੋਂ ਸਮਰਪਿਤ ਕੈਂਡੀਡੇਟ ਬੀਬੀ ਹਰਜੀਤ ਕੌਰ ਸਭ ਕੈਂਡੀਡੇਟਾਂ ਨਾਲੋਂ ਵੱਧ ਪੜ੍ਹੀ ਲਿਖੀ ਹੈ ਤੇ ਪੜ੍ਹੇ ਲਿਖੇ ਵਰਗ ਨੂੰ ਮੇਰੀ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਵੋਟਾਂ ਆਪਣੀਆਂ, ਆਪਣੇ ਪਰਿਵਾਰ ਦੀਆਂ, ਆਪਣੇ ਆਂਢ ਗੁਆਂਢ ਦੀਆਂ ਦਿਨ ਸ਼ਨੀਵਾਰ 21 ਤਰੀਕ ਨੂੰ ਟਰੈਕਟਰ ਦੇ ਬਟਨ ਦੇ ਉੱਤੇ 2 ਨੰਬਰ ਵਾਲਾ ਬਟਨ ਨੱਪ ਕੇ ਬੀਬੀ ਹਰਜੀਤ ਕੌਰ ਨੂੰ ਕੌਂਸਲਰ ਬਣਾ ਕੇ ਭੇਜੋ, ਤਾਂ ਜੋ ਪੜ੍ਹੇ ਲਿਖੇ ਲੋਕਾਂ ਦੀਆਂ ਸਮੱਸਿਆਵਾਂ ਇੱਕ ਪੜ੍ਹਿਆ ਲਿਖਿਆ ਯੋਗ ਕੈਂਡੀਡੇਟ ਸਹੀ ਢੰਗ ਨਾਲ ਹੱਲ ਕਰਵਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।